ਡਿਟੇਲ ਤੁਹਾਡੀ ਸਾਰੀ ਹੈ ਮੇਰੇ ਕੋਲੇ।
ਜੀ ਵੀਰ ਜੀ।
ਠੀਕ ਆ।
ਜੀ।
ਗੱਲ ਇਦਾਂ ਹੈਗੀ ਆ ਕਿ ਬੰਦਿਆਂ ਕੋ ਮੈਨੂੰ ਪਤਾ ਵੀ ਤੇਰੀ ਪਹੁੰਚ ਵੀ ਬਹੁਤ ਹੈ, ਤੇਰੀ ਪਹੁੰਚ MLA ਨਾਲ ਆ, ਠੀਕ ਆ। ਤੇਰੀ ਸਾਰੀ ਡਿਟੇਲ ਕਢਾਈ ਬੈਠਾ, ਤੂੰ ਫੋਨ ਨਹੀਂ ਨਾ ਚੱਕਦਾ ਗਾ, ਨਾ ਚੱਕ।
ਹਾਂਜੀ। ਠੀਕ ਹੈ ਜੀ।
ਠੀਕ ਆ।
ਠੀਕ ਹੈ।
ਰੁਪਈਆ 50 ਲੱਖ ਰੁਪਈਆ ਚਾਹੀਦਾ। ਸਮਝ ਗਿਆ?
ਕੌਣ ਬੋਲ ਰਹੇ ਤੁਸੀਂ ਵੀਰ ਜੀ?
ਤੇ ਜਿੱਥੇ ਮਰਜ਼ੀ, ਮੈਂ ਜਿਹੜਾ ਮਰਜ਼ੀ ਬੋਲਦਾ ਹਾਂ ਯਾਰ, ਤੂੰ ਉਹ ਤੋਂ ਕੀ ਲੈਣਾ, ਤੇਰੇ ਕੋਲੇ ਨੰਬਰ ਆ ਗਿਆ ਨਾ।
ਹਾਂਜੀ।
ਠੀਕ ਹੈ, 50 ਲੱਖ ਰੁਪਈਆ ਚਾਹੀਦਾ, ਤੇਰੀ ਡਿਟੇਲ ਹੈਗੀ ਮੇਰੇ ਕੋਲੇ ਸਾਰੀ। ਤੇਰੀ ਘਰ ਵਾਲੀ ਦਾ ਨਾਮ ਮਲਕੀਤ ਕੌਰ।
ਜੀ।
ਠੀਕ ਹੈ।
ਜੀ।
ਅਟਾਰੀ ਦੇ ਆ ਤੁਸੀਂ।
ਜੀ।
ਸਮਝ ਗਿਆ? ਕੋਕਾ ਕੋਲਾ ਦਾ ਤੁਸੀਂ ਕੰਮ ਕਰਦੇ, ਸਕੂਲ ਆ ਤੇਰਾ ਤੇ ਤੇਰੀ ਘਰ ਵਾਲੀ ਉੱਥੋਂ ਦੀ ਪ੍ਰਿੰਸੀਪਲ ਆ।
ਜੀ। ਤੇ ਵੀਰ ਜੀ, ਮੈਂ ਦੇਖੋ ਮੇਰੀ ਗੱਲ
ਤੇ ਤੇਰੇ ਭਰਾ ਜਿਹੜਾ ਤੇਰਾ ਸਾਲਾ ਹੈ, ਸਾਲਾ, ਮੇਰੀ ਗੱਲ ਪੰਜਾਬੀ ਚ ਸੁਣ ਲੈ।
ਹਾਂਜੀ।
ਮੇਰੇ ਕੋਲੇ ਸਾਰੀ ਡਿਟੇਲ ਆ, ਤੈਨੂੰ ਜੇ 2 ਦਿਨ ਫੋਨ ਨਹੀਂ ਕਰਿਆ ਨਹੀਂ ਸੀ ਨਾ, ਤੇ ਉਹਦਾ ਇਹੀ ਕਾਰਨ ਸੀਗਾ, ਤੈਨੂੰ ਫੋਨ ਨਹੀਂ ਕਰਿਆ ਸੀਗਾ।
ਹਾਂਜੀ। ਜੀ।
ਤੈਨੂੰ ਡਿਟੇਲ ਦੱਸਤੀ ਆ।
ਜੀ।
50 ਲੱਖ ਰੁਪਏ ਚਾਹੀਦਾ, 2 ਦਿਨਾਂ ਦਾ ਟਾਈਮ ਦਿੱਤਾ।
ਜੀ।
ਠੀਕ ਆ, ਕਿਸੇ ਗਲਤ ਫਹਿਮੀ ਚ ਨਾ ਰਹੀਂ ਕਿ ਮੈਂ ਪੁਲਿਸ ਕੋਲੇ ਜਾਊਂਗਾ ਜਾਂ ਤੇਰੀ ਕੋਈ ਪੁਲਿਸ ਮਦਦ ਕਰੂਗੀ।
ਜੀ। ਜੀ। ਪਰ ਵੀਰ ਜੀ ਮੇਰੀ ਗੱਲ ਸੁਣੋ, ਮੈਂ 50 ਲੱਖ ਰੁਪਈਆ ਕਿੱਥੋਂ ਦੇਵਾਂ, ਕਾਹਦਾ ਦੇਵਾਂ?
ਠੀਕ ਹੈ। ਮੈਂ ਕੋਈ ਗੱਲ ਨਹੀਂ ਸੁਣੀ, ਮੇਰੀ ਸੁਣ ਲਓ ਜੀ ਗੱਲ।
ਜੀ।
ਫਿਰੋਜ਼ਪੁਰ ਕੀ ਹੋਇਆ ਸਾਰਿਆਂ ਨੂੰ ਪਤਾ ਨਾ?
ਵੀਰੇ ਮੈਨੂੰ ਨਹੀਂ ਇਹ ਪਤਾ।
ਠੀਕ ਹੈ, ਨਹੀਂ ਪਤਾ ਅਖਬਾਰ ਪੜੋ, ਠੀਕ ਆ, ਖਬਰਾਂ ਸੁਣੋ। ਬਾਅਦ ਦੇ ਵਿੱਚ ਤੁਹਾਡੇ ਵਰਗੇ ਦੇ ਨਾ ਜਿਹੜੇ ਨਾਲ ਦੇ ਸੱਜਣ ਹੁੰਦੇ ਆ ਨਾ, ਫਿਰ ਉਹ ਇਹ ਕਹਿੰਦੇ ਹੁੰਦੇ ਵੀ ਪਰਿਵਾਰ ਦਾ ਕੀ ਕਸੂਰ ਸੀਗਾ।
ਪਰ ਵੀਰ ਜੀ ਮੇਰੀ ਗੱਲ ਸੁਣੋ, ਮੈਨੂੰ ਤੁਸੀਂ ਬੋਲਦੇ ਕੌਣ ਜੀ, ਮੈਨੂੰ ਉਹ ਤੇ ਦੱਸੋ।
ਮੇਰੇ ਯਾਰ ਮੈਂ ਤੈਨੂੰ ਦੱਸੀ ਜਾਂਦਾ, ਚੋਪੜਾ ਗੱਲ ਕਰਦਾ, ਤੂੰ ਉਹ ਤੋਂ ਕੀ ਲੈਣਾ, ਨਾ ਤੈਨੂੰ ਦੱਸਤਾ ਹੀ, ਠੀਕ ਹੈ, ਪੂਰਾ ਨਾਂ ਵੀ ਤੈਨੂੰ ਦੱਸ ਦੂੰਗਾ।
ਜੀ।
ਬੰਦਿਆਂ ਕੋ ਤੈਨੂੰ ਇੱਕ ਚੀਜ਼ ਕਹਿਤੀ ਆ ਕਿ ਪੈਸੇ ਚਾਹੀਦੇ ਨੇ 50 ਲੱਖ ਰੁਪਈਆ, ਜਿੱਥੇ ਮਰਜ਼ੀ ਭੱਜ ਲੈ, ਤੇਰੇ ਤੋਂ ਲੈਣੇ ਆ ਤੇ ਮੈਨੂੰ ਲੈਣੇ ਆਉਂਦੇ ਆ, ਠੀਕ ਆ। ਤੇ ਜਿੱਥੇ ਤੂੰ ਕਹੇਗਾ ਨਾ ਤੈਨੂੰ ਟੱਕਰੂੰਗਾ, ਤੇਰੇ ਪਰਿਵਾਰ ਨੂੰ ਵੀ ਜਿੱਥੇ ਕਹੇਗਾ ਘਰੇ ਵੜ ਕੇ ਟੱਕਰੂੰਗਾ।
ਵੀਰ ਜੀ।
ਤੇ ਜੇ ਹੋਰ ਡਿਟੇਲ ਚਾਹੀਦੀ ਹੋਈ ਤਾਂ ਉਹ ਵੀ ਦੇ ਦੂੰਗਾ ਤੈਨੂੰ, ਇੰਨੀ ਦੇਤੀ ਹੈ, ਹੋਰ ਵੀ ਦੇ ਦੂੰਗਾ, ਠੀਕ ਹੈ।
ਜੀ। ਜੀ।
ਸਮਝ ਗਿਆ ਨਾ?
ਜੀ। ਮੈਨੂੰ ਸੈਂਡ ਕਰ।
ਅਟਾਰੀ ਹਲਕੇ ਦੇ ਇੱਕ ਨੌਜਵਾਨ ਨੂੰ ਵਿਦੇਸ਼ ਤੋਂ ਫਿਰੌਤੀ ਲਈ ਇੱਕ ਕਾਲ ਆਈ, ਜਿਸ ਵਿੱਚ ਫਿਰੌਤੀਆਂ ਵੱਲੋਂ ਉਸ ਨੂੰ 50 ਲੱਖ ਰੁਪਏ ਦੇਣ ਦੀ ਗੱਲ ਆਖੀ ਹੈ। ਉਹਨਾਂ ਨੇ ਕਿਹਾ ਕਿ ਅਗਰ ਉਹਨਾਂ ਨੇ ਫਿਰੌਤੀਆਂ ਨੂੰ 50 ਲੱਖ ਰੁਪਏ ਨਾ ਦਿੱਤੇ ਤਾਂ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੂੰ ਮਾਰ ਦਿੱਤਾ ਜਾਵੇਗਾ, ਜਿਸ ਦੀ ਸੂਚਨਾ ਨੌਜਵਾਨ ਨੇ ਪੁਲਿਸ ਨੂੰ ਦਿੱਤੀ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਨੌਜਵਾਨ ਨੂੰ ਜਿੱਥੇ ਪੁਲਿਸ ਸੁਰੱਖਿਆ ਪ੍ਰਦਾਨ ਕਰਵਾਈ, ਉੱਥੇ ਨਾਲ ਹੀ ਭਰੋਸਾ ਦਿੱਤਾ ਕਿ ਬਹੁਤ ਜਲਦ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਕਰ ਲਏ ਜਾਣਗੇ। ਦੱਸ ਦਈਏ ਕਿ ਅਟਾਰੀ ਹਲਕੇ ਤੋਂ ਇਸ ਨੌਜਵਾਨ ਨੂੰ ਇੱਕ ਵਿਦੇਸ਼ੀ ਕਾਲ ਆਉਂਦੀ ਹੈ, ਜਿਸ ਵਿੱਚ ਕਾਲ ਦੇ ਵਿੱਚ ਕੁਝ ਲੋਕਾਂ ਵੱਲੋਂ ਇਸ ਕੋਲੋਂ 50 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਹੈ। ਸੋ ਕਾਲ ਤੋਂ ਉਪਰੰਤ ਜਦੋਂ ਨੌਜਵਾਨ ਨੇ ਪਿੰਡ ਵਾਸੀਆਂ ਨੂੰ ਦੱਸਿਆ ਤੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪੁਲਿਸ ਸਾਹਮਣੇ ਇਹ ਮੰਗ ਰੱਖੀ ਕਿ ਉਕਤ ਕਾਲ ਟਰੇਸ ਕਰਕੇ ਇਹ ਜੋ ਲੋਕ ਜਿਨ੍ਹਾਂ ਨੇ ਫਿਰੌਤੀ ਮੰਗੀ ਹੈ, ਉਹਨਾਂ ਨੂੰ ਕਾਬੂ ਕੀਤਾ ਜਾਵੇ। ਪੁਲਿਸ ਨੇ ਵੀ ਵਿਸ਼ਵਾਸ ਦਿਵਾਇਆ ਕਿ ਜਿੱਥੇ ਨੌਜਵਾਨ ਨੂੰ ਪੁਲਿਸ ਸੁਰੱਖਿਆ ਦਿੱਤੀ ਜਾਵੇਗੀ, ਉੱਥੇ ਇਸ ਨਾਲ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਇੰਨੇ ਦਿਨ ਉਹ ਲੱਖ ਲਾਹਨਤ ਓਏ, ਲੱਖ ਲਾਹਨਤ ਆ ਖੜੇ ਸੜਕ ਦੇ ਵਿੱਚ।
ਇਹ ਜੇ ਅਟਾਰੀ ਜੇ ਇਦਾਂ ਮਾਹੌਲ ਰਿਹਾ ਗੈਂਗਸਟਰ ਦਾ, ਜੇ ਇਦਾਂ ਗੋਲੀਆਂ ਚੱਲਦੀਆਂ ਰਹੀਆਂ, ਜਿਹੜੇ ਬੰਦੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ, ਜੇ ਇਦਾਂ ਉਹਨਾਂ ਦੇ ਘਰਾਂ ਦੇ ਸਾਹਮਣੇ ਗੋਲੀਆਂ ਚੱਲਦੀਆਂ ਰਹੀਆਂ,
ਜਿਹੜੇ ਤੁਸੀਂ ਗੈਂਗਸਟਰ ਹੋ, ਉਹ ਰੋਜ਼ ਦਿਹਾੜੀਆਂ ਧਮਕੀਆਂ ਦੇਂਦੇ ਨਾ ਮੈਨੂੰ ਮਖੜਾ ਤੇ ਤੁਹਾਨੂੰ ਇੱਕੋ ਗੱਲ ਕਹੀ ਆ, ਮੈਂ ਮਾਰਨਾ ਜੱਟ ਦਲੇਰ ਜੇ।
ਕੱਲ ਨੂੰ ਕਦੀ ਜੇ ਗੈਂਗਸਟਰ ਤੇ ਗੋਲੀ ਇੱਥੇ ਚਲਾਓ ਆ ਕੇ।
ਜੇ ਤੁਹਾਨੂੰ ਮੈਂ 50 ਲੱਖ ਦੇ ਦਿੰਦਾ, ਉਹ ਅਟਾਰੀ ਤੇ ਦੱਲੇ ਆ, ਦੱਲੇ ਜੇ ਆ, ਦੱਲੇ ਆੜਤੀ ਜਿਨ੍ਹਾਂ ਨੇ 20-20 ਲੱਖ ਰੁਪਈਆ ਭੈਣ ਚੋ ਤੁਹਾਨੂੰ ਦੇਤਾ।
ਇਹ ਕਿੱਦਾਂ ਦੀ ਗੱਲ ਹੋਈ? ਕਿਹੜਾ ਕਾਨੂੰਨ ਹੈ? ਕਦੀ ਕਿਸੇ ਦੇ ਕਈ ਗੋਲੀਆਂ ਮਾਰਨਾ ਧਮਕੀ ਦੇ ਦਿੱਤੀ ਤੇ ਕਦੀ ਕਿਸੇ ਦੇ ਧਮਕੀਆਂ ਦੇਤੀਆਂ। ਇੱਥੇ ਆਓ, ਅਸੀਂ ਆ ਚਾਰ ਪੰਜ ਜਣੇ ਖਲੋਤੇ ਆ, ਗੋਲੀ ਮਾਰੋ ਇੱਥੇ ਆ ਨਾ ਇੱਥੇ, ਕੋਈ ਚੱਕਰ ਨਹੀਂ, ਸਾਨੂੰ ਨਹੀਂ ਕਿਸੇ ਦੀ ਪਰਵਾਹ ਜਿਹਨੇ ਗੋਲੀ ਮਾਰਨੀ ਇੱਥੇ ਆਵੇ, ਇੱਥੇ ਆਵੇ।
ਜੱਟ ਨਹੀਂ ਤੇ ਦਿੰਦਾ। ਜੱਟ ਨੇ ਕੋਈ ਅਟਾਰੀ ਚ ਕਹਦੇ ਮੈਂ ਬੇਈਮਾਨੀ ਕੀਤੀ ਆ, ਉਹ ਕੋਈ ਇਸ ਇਲਾਕੇ ਚ ਕਹਦੇ ਕਦੀ ਰਿਸ਼ਵਤ ਕੋਈ ਨਸ਼ੇ ਵਾਲੇ ਦਾ ਸਾਥ ਦਿੱਤਾ ਤੇ ਮੈਂ ਖੜਾ
ਆ ਵੇਲੋ ਚਾਰ ਪੰਜ ਜਣੇ ਜਿਹਨੇ ਗੋਲੀ ਮਾਰਨੀ ਇੱਥੇ ਆ ਕੇ ਮਾਰੇ, ਇੱਥੇ ਖਲੋ ਕੇ ਆ ਕੇ ਮਾਰੇ।
ਖੜਾ ਜੇ, ਮੈਂ ਖੜਾ ਜੇ।
ਇਹ ਕਿੱਦਾਂ ਦਾ ਕਿਹੜਾ ਕਾਨੂੰਨ ਆ?
ਅੱਜ ਜਿਹੜੇ ਭਰਾ ਖੜੇ ਮੇਰੇ ਨਾਲ, ਮੈਂ ਖੜਾ ਜੇ ਇਹਨਾਂ ਨਾਲ।
ਕਦੀ ਕਿਸੇ ਦੇ ਘਰ ਧਮਕੀ ਆ ਗਈ,
ਇਤਿਹਾਸ ਕਾਇਮ ਕਰਨਾ ਜੇ, ਜੋ ਮਰਜ਼ੀ ਹੁਣ ਕਰੀ ਜਾਵੇ, ਪਰ ਇੱਕੋ ਗੱਲ ਵਾਰ ਵਾਰ ਕਹੂੰਗਾ, SHO ਮੈਨੂੰ ਅਮਨਦੀਪ ਸਿੰਘ SHO ਵਰਗਾ ਨਹੀਂ ਜੇ ਮਿਲਿਆ।
ਇਹ ਕਿਹੜੀ ਕਾਨੂੰਨ ਕੋਈ ਲੋਅ ਨਾਮ ਦੀ ਚੀਜ਼ ਨਹੀਂ ਰਹਿ ਗਈ ਹੈ।
2 ਦਿਨਾਂ ਦੇ ਵਿੱਚ ਇਤਿਹਾਸ ਕਾਇਮ ਕੀਤਾ ਸੀ ਉਹਨੇ। ਦੁਖੀ ਹੋ ਗਿਆ ਮੈਂ ਆਪਣੀ ਸਰਕਾਰ ਤੋਂ, ਦੁਖੀ ਹਾਂ।
ਹੱਥ ਹੋਈ ਪਈ ਭਾਜੀ, ਇਹ ਕੋਈ ਬੰਦਾ
ਉਹ ਦੇਖੋ, ਜੇਲ੍ਹ ਬਣਾਤਾ ਮੇਰੇ ਘਰ ਨੂੰ,
ਅਗਲਾ
ਇਧਰ ਤੇਰੇ ਭਰਾ ਆ ਗਏ ਕਿ ਨਾ?
ਜੇਲ੍ਹ ਬਣਾਤਾ।
ਤੇਰੇ ਭਰਾ ਆਏ ਕਿ ਨਹੀਂ?
ਜੱਟੋ ਨਾਲ ਆ, ਨਾਲ ਆ, ਨਾਲ ਆ, ਖੜਾ ਮੈਂ।
ਤੇਰੇ ਆਏ ਭਰਾ ਤੇਰੇ ਨਾਲ ਕਿ ਨਹੀਂ?
ਮੈਂ ਕਿਸੇ ਦੱਲੇ ਦੇ ਨਾਲ ਨਹੀਂ ਖੜਾ, ਮੈਂ ਕਿਸੇ ਚੋਰ ਦੇ ਨਾਲ ਨਹੀਂ ਖੜਾ।
ਅਸੀਂ ਇੱਥੇ ਖਲੋਤੇ ਆ, ਜਿਹਨੇ ਗੋਲੀ ਮਾਰਨੀ ਲੈ ਅਸੀਂ ਵੀ ਖਾਲੀ
ਖੜਾ ਆ, ਖੜਾ।
ਅਸੀਂ ਖਲੋਤੇ ਯਾਰ, ਸਾਨੂੰ ਥੋੜਾ ਅਸੀਂ ਕਹਿਣਾ, ਇਹ ਥੋੜਾ ਸਾਡੇ ਉਹ ਸਾਡਾ ਬੱਚਾ ਜਿੰਨੇ ਗੱਲ ਕਰਨੀ ਸਾਡੇ ਨਾਲ ਕਰੇ ਆ ਕੇ।
ਜੇ ਕਿਸੇ ਬਾਰੇ ਗੱਲ ਕਰ ਦਈਏ, ਇੱਥੇ ਪਹਿਲਾਂ ਕਹੇ ਤੂੰ ਸਾਡਾ ਬੰਦਾ।
ਇੱਥੇ ਇਹ ਬੰਦਾ ਇੱਕ 0 ਮੀਟਰ ਤੋਂ ਨਹੀਂ ਪਾਉਂਦਾ ਵਾ।
ਉਹ ਸਾਡੇ ਹੁਕਮਰਾਨ ਹੀ ਸਾਡੇ ਬਹੁਤ ਵਾਰੀ ਦੱਲਿਆਂ ਨਾਲ ਰਲੇ ਹੋਏ ਆ, ਸਮਗਲਰਾਂ ਨੂੰ ਛਡਾਉਣਗੇ। ਇਹੋ ਜਿਹੇ ਲੱਖ ਲਾਹਨਤ ਦੇ, ਭਾਵੇਂ ਜਿੰਨੇ ਮਰਜ਼ੀ ਸਿਆਸਤ ਕੀਤੀ, ਭੈਣ ਚੋ ਚੋਰ ਸਾਰੇ ਚੋਰ ਨੇ ਸਾਰੇ।
ਆਪਣੇ ਆਪਣੇ ਆ ਵੀਰ, ਆਪਣੇ ਹੀ। ਆ ਜਾ ਇੱਥੇ, ਆ ਜਾ ਇੱਥੇ, ਆ ਜਾ ਵੀਰ ਜੀ।
ਖੜਾ ਮੈਂ ਰਾਤ ਸਾਰੀ ਇੱਥੇ।
ਠੋਕਿਆ ਯਾਰ, ਬੱਚੇ ਆ ਸਾਡੇ।
ਟਾਈਮ ਟਾਈਮ ਆ, ਤੁਸੀਂ ਮੈਨੂੰ ਟਾਈਮ ਦਿੱਤਾ ਨਾ ਪੁੱਤ, ਤੈਨੂੰ ਸਵੇਰ ਤੱਕ ਮਾਰਨਾ। ਓਏ ਗੈਂਗਸਟਰ ਆ, ਓ ਵਾਕਿਆ ਤੂੰ ਅਸਲੀ ਮਾਂ ਦਾ ਪੁੱਤ ਆ, ਓਏ ਅਸਲੀ ਮਾਂ ਦਾ ਪੁੱਤ ਆ।
ਆ ਖਲਾ ਲਾ ਗੱਡੀ ਇਧਰ ਸਾਈਡ ਦੇ।
ਖੜਾ, ਓਏ ਅਸਲੀ ਮਾਂ ਦਾ ਪੁੱਤ ਆ।
ਆਪੇ ਆਈ ਜਾਣੇ ਵੇਖੇ।
ਕੋਈ ਨਹੀਂ, ਖੜਾ ਹੀ ਆ, ਖੜਾ ਹੀ ਆ, ਖੜਾ ਹੀ ਮੇਰਾ ਪਿੰਡ ਆ, ਖੜਾ ਹੀ। ਆਪਾਂ ਨੇ ਪਾਰਟੀ ਬਾਜੀ ਨਹੀਂ ਰਹੀ। ਮੈਂ ਲੱਖ ਲਾਹਨਤ ਆਮ ਆਦਮੀ ਪਾਰਟੀ ਤੇ, ਕਰੋੜ ਕਰੋੜ ਲਾਹਨਤ ਆਮ ਆਦਮੀ ਪਾਰਟੀ ਤੇ।
ਆ ਚਲੋ ਬਾ
ਓਏ ਹੁੰਦਾ ਕੁੰਵਰ ਵਿਜੇ ਪ੍ਰਤਾਪ, ਹੁੰਦਾ ਕੁੰਵਰ ਵਿਜੇ ਪ੍ਰਤਾਪ।
ਯਾਰ, ਦੁਖੀ ਅਸੀਂ ਨਾਲ ਬੈਠੇ ਆ ਗਏ ਉੱਥੇ।
ਓਏ ਪੰਜਾਬ ਦਾ ਗ੍ਰਹਿ ਮੰਤਰੀ ਹੁੰਦਾ ਤੂੰ ਏ ਵਿਜੇ ਪ੍ਰਤਾਪ, ਪੰਜਾਬ ਦਾ ਗ੍ਰਹਿ ਮੰਤਰੀ
ਸੜਕ ਦੇ ਉੱਤੇ ਆ ਕੇ ਬੈਠੇ, ਨਾਲ ਬੈਠੇ ਉਹਦੇ ਭਰਾ ਦੇ, ਉਹਦੇ ਬੱਚਿਆਂ ਨੂੰ ਧਮਕੀ ਦੇਣ ਦਾ, ਯਾਰ ਕੋਈ ਗੱਲ ਆ
ਇਹ ਕਿਦਾਂ ਦੀ ਗੱਲ?
ਹੁੰਦਾ, ਕਾਨੂੰਨ ਆ ਹੁੰਦਾ ਆਪਣਾ।
ਯਾਰ? ਅਸੀਂ ਬੈਠੇ ਉੱਥੇ ਸੜਕ ਤੇ ਆ ਕੇ ਬੈਠੇ ਸਾਡੇ ਬੰਦੇ,
ਇੱਥੇ ਤੇ ਭੈਣ ਚੋ ਚੌਧਰ ਦੀ ਪੈ ਗਈ,
ਜੋਦੇ ਨੂੰ ਫੋਨ ਕਰ, ਜੋਦੇ ਨੂੰ।
ਸਾਨੂੰ ਲੋੜ ਹੈ ਸਾਡੇ ਬੱਚੇ ਆ ਯਾਰ।
ਇੱਥੇ ਤੇ ਨੋਟ ਕਮਾਉਣ ਦੀ ਪਈ ਆ ਸਾਡੀ ਸਰਕਾਰ ਨੂੰ।
ਜੇ ਇਹ ਸੇਫ ਨਹੀਂ ਸਾਡਾ ਭਰਾ, ਅਸੀਂ ਸੇਫ ਆ?
ਮੈਂ ਵਪਾਰੀ ਹੋ ਕੇ ਦੁਖੀ ਆ।
ਕੋਈ ਸੇਫ ਨਹੀਂ ਇੱਥੇ।
ਮੈਂ ਜੇਲ੍ਹ ਵਰਗਾ ਘਰ ਬਣਾ ਕੇ ਬੈਠਾ, ਜੇਲ੍ਹ ਵਰਗਾ ਘਰ ਬਣਾ ਕੇ ਬੈਠਾ ਯਾਰ,
ਆਓ, ਉੱਥੇ ਬੈਠੇ ਸੀਗੇ, ਸਾਰੇ ਬੈਠੇ ਆ, ਮਰਾਂਗੇ ਤੇ ਸਾਰੇ ਮਰਾਂਗੇ ਯਾਰ।
ਦਲਜੀਤ ਕਿੱਥੇ? ਦਲਜੀਤ ਦਾ ਫੋਨ ਆਇਆ।
ਜੇਲ੍ਹ ਵਰਗਾ।
ਅੱਗੇ ਖਿਲਾਰ, ਅੱਗੇ ਖਿਲਾਰ ਕੇ।
ਚਾੜ ਦੋ ਜਿੰਨੇ ਚਾੜਨਾ, ਚਾੜ ਦੋ, ਚਾੜ ਦੋ, ਚਾੜੋ ਜਿੰਨੇ ਚਾੜਨਾ,
ਕੋਈ ਚੱਕਰ ਨਹੀਂ ਹੈ, ਅਸੀਂ ਬੈਠੇ ਜਦੋਂ ਅਸੀਂ ਆਪਣੇ ਭਰਾ ਦੇ ਨਾਲ ਬੈਠੇ ਆ, ਅਸੀਂ ਹਾਜ਼ਰ ਹਾਂ ਇੱਥੇ,
ਗੋਲੀ ਇੱਥੇ ਆ ਕੇ ਮਾਰ, ਕੋਈ ਨੈਟ ਨੂੰ ਟਾਲੀ ਨਾ ਮਾਰ, ਇੱਥੇ ਖਲੋਤੇ ਸਾਡੇ ਮਾਰ।
ਚਾੜ ਦੋ ਜਿੰਨੇ ਚਾੜਨਾ।
ਅਸੀਂ
ਉਹਨੂੰ ਖਿਲਾਰੋ, ਖਿਲਾਰੋ।
ਪਰ ਮੈਂ ਦੁਖੀ ਜੇ, ਦੁਖੀ ਜੇ ਆ ਸਰਕਾਰਾਂ ਤੋਂ।
ਬੈਠੇ ਆ ਇੱਥੇ।
ਕੋਲਾ ਦਾ ਡੈਂਪ, ਕੋਕਾ ਕੋਲਾ ਦਾ ਕਾਰੋਬਾਰ ਕਰਦਾ ਔਰ ਇੱਕ ਸੰਸਥਾ ਦਾ ਸਕੂਲ ਚਲਾਉਂਦਾ। ਜੋ ਤੁਸੀਂ ਦੇਖ ਹੀ ਰਹੇ ਕਿ ਅੱਜ ਦੇ ਜੋ ਹਾਲਾਤ ਹੋਏ ਆ, ਆਏ ਦਿਨ ਫਰੌਤੀਆਂ ਦੀਆਂ ਧਮਕੀਆਂ ਆਉਂਦੀਆਂ। ਜੇ ਫਰੌਤੀਆਂ ਨਹੀਂ ਦਿੱਤੀਆਂ ਜਾਂਦੀਆਂ ਤੇ ਲੋਕਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਉਹੀ ਕੰਮ ਮੇਰੇ ਨਾਲ ਹੋਇਆ। ਮੈਨੂੰ ਇੱਕ ਹਫ਼ਤੇ ਤੋਂ ਧਮਕੀਆਂ ਆ ਰਹੀਆਂ ਸੀ ਔਰ ਠੀਕ ਹੈ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਵੀ ਆ ਕਿ ਉਹਨਾਂ ਨੇ ਸਿਕਿਉਰਿਟੀ ਦਿੱਤੀ ਹੋਈ ਆ, ਬਾਹਰ ਲਾਈ ਹੋਈ ਆ। ਔਰ ਮੈਂ ਅੰਦਰ ਆਪਣੇ ਘਰ ਦੇ ਵਿੱਚ ਇੱਕ ਜੇਲ੍ਹ ਵਾਂਗੂ ਆਪਣਾ ਬੱਚਾ ਸਕੂਲੋਂ ਢਾਹ ਕੇ, ਮੇਰੀ ਵਾਈਫ ਪ੍ਰਿੰਸੀਪਲ ਆ, ਸਕੂਲ 'ਚ ਨਹੀਂ ਜਾ ਰਹੀ, ਉਹ ਵੀ ਬੱਚਿਆਂ ਦੀ ਪੜ੍ਹਾਈ ਦਾ ਕੰਮ ਖਰਾਬ ਹੋ ਰਿਹਾ ਔਰ ਅੰਦਰੇ ਅੰਦਰ ਘੁੱਟ ਰਹੀ।
ਜਿਹੜੀ ਧਮਕੀ ਆ ਰਹੀ ਹੈ, ਕਿੰਨਾ ਬੰਦਿਆਂ ਵੱਲੋਂ ਆ ਰਹੀ ਹੈ?
ਇਹ ਬਾਹਰ ਦੇ ਨੰਬਰ ਤੋਂ ਆ ਰਹੀ ਆ ਔਰ ਜੋ ਵੀ ਕੁਛ ਹੈਗਾ ਨਾ ਸ਼ਾਇਦ ਪੁਲਿਸ ਨੂੰ ਪਤਾ ਵੀ ਉਹਨਾਂ ਕੀ ਟਰੇਸ ਕੀਤਾ।
ਵੀਡੀਓ ਕਾਲ ਆ ਰਹੀ ਹੈ ਕਿ ਕਿਦਾਂ ਨੈਟ ਕਾਲਿੰਗ ਆ ਰਹੀ ਹੈ?
ਨਹੀਂ, ਨੈਟ ਕਾਲਿੰਗ ਆ ਰਹੇ, ਨੈਟ ਕਾਲਿੰਗ ਆ ਰਹੇ, ਕਾਲਿੰਗ ਕਰ ਰਹੇ ਆ, ਕਾਲ ਕਰ ਰਹੇ ਵਾਰ-ਵਾਰ। ਪਹਿਲਾਂ ਤਾਂ ਮੈਨੂੰ ਕਾਫੀ ਪਹਿਲਾਂ ਵੀ ਕਾਲਾਂ ਆਉਂਦੀਆਂ ਸੀ, ਪਰ ਮੈਂ ਚੁੱਕਦਾ ਨਹੀਂ ਹੁੰਦਾ ਬਾਹਰ।
ਕੀ ਕਹਿੰਦੇ ਕੀ ਹੈ?
ਮੈਨੂੰ ਪਹਿਲਾਂ 50 ਲੱਖ ਰੁਪਏ ਦੀ ਜਿਹੜਾ ਇਹਨਾਂ ਨੇ ਫਰੌਤੀ ਮੰਗੀ ਸੀ ਜੀ, ਔਰ ਜਿਸ ਦੇ ਵਿੱਚ ਮੈਂ ਜ਼ਿਆਦਾ ਉਹਨਾਂ ਨੂੰ ਹਾਂ ਨਾ ਦਾ ਕੋਈ ਜਵਾਬ ਨਹੀਂ ਦਿੱਤਾ। ਫਿਰ ਫੋਨ ਨਾ ਚੁੱਕਣ ਦੇ ਉੱਤੇ ਉਹਨਾਂ ਨੇ ਕਿਹਾ ਵੀ ਕਾਕਾ, ਤੇਰਾ ਹੁਣ ਦਿਮਾਗ ਸੈੱਟ ਕਰਨਾ ਹੀ ਕਰਨਾ ਹੈ। ਤੇ ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਹੈ, ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਆ।
ਇੱਕ ਮਿੰਟ ਯਾਰ।
ਉਸ ਦੇ ਵਿੱਚ ਉਹ ਕਹਿੰਦਾ ਵੀ ਮੈਂ ਖੁਦ ਜਿਹੜਾ ਆਮ ਆਦਮੀ ਪਾਰਟੀ ਦਾ ਅਟਾਰੀ ਹਲਕੇ ਦਾ ਵਪਾਰ ਮੰਡਲ ਦਾ ਪ੍ਰਧਾਨ ਆ, ਅਸੀਂ ਆਮ ਆਦਮੀ ਪਾਰਟੀ ਵੱਲੇ ਸਭ ਤੋਂ ਅੱਗੇ ਲੱਗ ਕੇ ਜ਼ੋਰ ਲਾਇਆ। ਔਰ ਉਹ ਕਹਿੰਦਾ ਵੀ ਜ਼ੋਰ ਲਾ ਲਿਆ ਈ, ਤੁਹਾਡੇ ਐਮਐਲਏ ਨੇ ਵੀ ਜ਼ੋਰ ਲਾ ਲਿਆ, ਪ੍ਰਸ਼ਾਸਨ ਨੇ ਕੱਖ ਨਹੀਂ ਮੇਰਾ ਕਰ ਸਕਦੇ। ਔਰ ਹੁਣ ਤੈਨੂੰ ਮੈਂ ਇਹ ਗੱਲ ਦੱਸਦਾ, ਭੱਜ ਲੈ ਜਿੰਨਾ ਭੱਜਣਾ ਹੀ। ਕਹਿੰਦਾ ਤੈਨੂੰ ਠੋਕਣਾ ਹੈ, ਤੇਰਾ ਪਰਿਵਾਰ ਠੋਕਣਾ, ਤੇਰਾ ਪੁੱਤ ਮਾਰਨਾ ਹੀ ਤੇ ਮਾਰਨਾ ਹੀ। ਔਰ ਇਹੀ ਗੱਲ ਮੈਂ ਫਿਰ ਵਾਰ-ਵਾਰ ਕਹਿਣਾ ਚਾਹੁੰਦਾ, ਉਹ ਇਹਨੂੰ ਗੈਂਗਸਟਰ ਨੂੰ ਗਾਲਾਂ ਵੀ ਕੱਢੀਆਂ, ਮੈਂ ਸਾਰਾ ਕੁਝ ਕੀਤਾ। ਔਰ
ਅੱਜ ਤੁਸੀਂ ਲਾਈਵ ਹੀ ਹੋਏ ਇੱਥੇ?
ਹਾਂਜੀ।
ਅੱਜ ਤੁਸੀਂ ਵੀਡੀਓ ਪਾਈ ਸੀ, ਲਾਈਵ ਹੋ ਗਏ ਇੱਥੇ।
ਹਾਂਜੀ, ਉਹਨੂੰ ਡਿਲੀਟ ਕਰ ਦਿੱਤਾ ਗਿਆ ਸ਼ਾਇਦ, ਕਿਉਂਕਿ ਉਹਦੇ ਵਿੱਚ ਮੈਂ ਕੁਝ ਅਪਸ਼ਬਦ ਬੋਲ ਦਿੱਤੇ। ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੇਰੇ ਬੱਚੇ ਪਿੰਡ ਦੇ ਨਾਲ ਸੀ, ਇਸ ਕਰਕੇ ਮੈਨੂੰ ਲੱਗਾ ਕਿ ਸ਼ਾਇਦ ਮੈਂ ਉਹ 'ਚ ਗਾਲਾਂ ਕੱਢੀਆਂ ਨੇ ਜੋ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ, ਇਸ ਕਰਕੇ ਮੈਂ ਉਹਨੂੰ ਡਿਲੀਟ ਕਰ ਦਿੱਤਾ।
ਕੋਈ ਲੱਗਦਾ ਪੁਰਾਣੀ ਰੰਜਿਸ਼ ਵੀ ਹੋ ਸਕਦੀ ਹੈ?
ਮੇਰੀ ਅੱਜ ਤੱਕ ਜੇ ਰੰਜਿਸ਼ ਹੁੰਦੀ ਤੇ ਆ ਸਾਰਾ ਪਿੰਡ ਮੇਰੇ ਅੱਧੀ ਕਾਲ ਤੇ ਖੜਾ ਨਾ ਹੁੰਦਾ। ਦੱਸਿਆ ਤੇ ਆਪਣਾ ਨਾਂ ਚੋਪੜਾ ਤੇ ਚੋਪੜਾ ਹੋਇਆ ਨਹੀਂ, ਫੋਟੋ ਕਿਸੇ ਹੋਰ ਦੀ ਪਾਈ, ਤੁਹਾਨੂੰ ਵੀ ਪਤਾ ਹੁੰਦਾ ਜਿਹੜਾ ਉਹ ਆਪਣਾ ਨਾਂ ਨਹੀਂ ਸਹੀ ਦੱਸਦਾ। ਇਦਾਂ ਹੀ ਮੇਰੇ ਘਰ 2020 ਦੇ ਵਿੱਚ ਗੈਂਗਸਟਰਾਂ ਨੇ ਕੀਤਾ ਸੀਗਾ, ਪਰ ਉਹਨਾਂ ਨੇ ਨਾਂ ਤੇ ਜੱਗੂ ਭਗਵਾਨਪੁਰੀਏ ਦਾ ਲਿਆ ਤੇ ਨਿਕਲੇ ਕੋਈ ਹੋਰ। ਇਹ ਦੱਸਦੇ ਸੱਚਾਈ ਨਹੀਂ ਹੁੰਦੇ। ਪਹਿਲਾਂ ਵੀ ਮੇਰੇ ਨਾਲ ਹੋ ਚੁੱਕੀ, 2.5 ਸਾਲ ਦਾ ਮੇਰਾ ਬੱਚਾ ਸੀ ਜੋ 11 ਸਾਲਾਂ ਬਾਅਦ ਮਹਾਰਾਜ ਨੇ ਮੈਨੂੰ ਦਿੱਤਾ। ਔਰ ਇਸੇ ਆੜ ਦੇ ਵਿੱਚ ਇਸੇ ਆੜ ਦੇ ਵਿੱਚ ਉਹ ਕਰਦੇ ਨੇ ਕਿ ਵੀ ਇਹ ਜਿਹੜਾ ਅਟਾਰੀ ਦੇ ਵਿੱਚ ਕਾਰੋਬਾਰ ਚੰਗਾ, ਇਸੇ ਕਰਕੇ ਮੈਨੂੰ ਇਹ ਜਿਹੜਾ ਟਾਰਗੇਟ ਕੀਤਾ ਜਾਂਦਾ ਔਰ ਵਾਰ-ਵਾਰ ਬਣਾਇਆ ਜਾਂਦਾ।
ਆਮ ਆਦਮੀ ਪਾਰਟੀ ਸਰਕਾਰ ਬਣੀ, ਕਹਿੰਦੇ ਆਮ ਲੋਕਾਂ ਦੀ ਸਰਕਾਰ ਸੀ, ਲੋਕਾਂ ਦੀ ਹਿਫਾਜ਼ਤ ਵਾਸਤੇ ਬਣੀ ਸੀ, ਕਹਿੰਦੇ ਤੁਸੀਂ ਐਮਐਲਏ ਸਾਹਿਬ ਦੇ ਬਹੁਤ ਨੇੜੇ ਹੋ।
ਬਿਲਕੁਲ ਸੱਚ ਹੈ ਭਾਜੀ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੈਂ ਤੇ ਆਮ ਆਦਮੀ ਪਾਰਟੀ ਦਾ ਅਟਾਰੀ ਹਲਕੇ ਦਾ ਪ੍ਰਧਾਨ ਹੈ, ਉਹ ਵੀ ਵਪਾਰੀਆਂ ਦਾ, ਤੇ ਮੇਰੇ ਨਾਲ ਆ ਕੁਝ ਹੋ ਰਿਹਾ। ਮੈਂ ਸਿਰਫ ਆਪਣੀ ਸਰਕਾਰ ਤੱਕ, ਤੁਹਾਡੇ ਮੀਡੀਆ ਦੇ ਥਰੂ ਆਪਣੇ ਸੀਐਮ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦਾ ਵੀ ਸਰ, ਅਸੀਂ ਵੀ ਮੁਰਦਾਬਾਦ ਨਹੀਂ ਕਹਿੰਦੇ, ਆਮ ਆਦਮੀ ਪਾਰਟੀ ਜਿੰਦਾਬਾਦ ਹੀ ਕਹੀਦਾ। ਅੰਨੇ ਭਗਤ ਅਸੀਂ ਵੀ ਆ, ਪਰ ਹੁਣ ਮੇਰੇ ਘਰ ਤੇ ਬੀਤਣ ਡਈ ਜੀ, ਇਸ ਵਕਤ ਮੇਰੇ ਘਰ ਤੇ ਬੀਤਣ ਡਈ ਆ ਔਰ ਮੈਂ ਡਿਪਰੈਸ਼ਨ 'ਚ ਜਾ ਰਿਹਾ। 4 ਦਿਨ ਤੋਂ ਸੁੱਤਾ ਨਹੀਂ, 4 ਦਿਨ ਤੋਂ ਨੀਂਦ ਨਹੀਂ ਅੱਖਾਂ 'ਚ ਪਈ। ਮੇਰਾ ਛੋਟਾ ਜਿਹਾ ਬੱਚਾ 7 ਸਾਲ ਦਾ ਨਿੱਕਾ ਜਿਹਾ ਪਲਾਸਟਿਕ ਦੀ ਰਫਲ ਇੱਥੇ ਰੱਖ ਕੇ ਪਿਸਤੌਲ ਸੌਣ ਦਿਆ, ਕਹਿੰਦਾ ਪਾਪਾ ਆਪਣੇ ਘਰ ਨੂੰ ਜੇਲ੍ਹ ਬਣਾਤਾ ਹੈ, ਆਪਾਂ ਨੂੰ ਹੁਣ ਜੇਲ੍ਹ ਹੋ ਗਈ ਆ। ਆ ਮੇਰੇ 7 ਸਾਲ ਦੇ ਬੱਚੇ ਦੇ ਬਿਆਨ ਹੈ ਜੋ ਕਿ ਸਕੂਲ ਤੋਂ ਢਾਹ ਕੇ ਘਰ ਬਿਠਾਇਆ।
ਕਾਂਗਰਸੀਆਂ ਵੱਲੋਂ ਜਿਹੜਾ ਕਿ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਕਹਿੰਦੇ ਲਾਅ ਐਂਡ ਦੀ ਸਥਿਤੀ ਜਿਹੜੀ ਵਿਗੜ ਗਈ ਆ, ਆਮ ਲੋਕਾਂ ਦੇ ਹਾਲਾਤ ਮਾੜੇ ਹੋ ਗਏ ਨੇ, ਕਹਿੰਦੇ ਆਮ ਆਦਮੀ ਪਾਰਟੀ 'ਚ।
ਇਹ ਦੇਖੋ ਜੀ, ਇਹ ਤਾਂ ਜੱਗ ਜ਼ਾਹਰ ਆ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕੱਲਾ ਮੈਂ ਨਹੀਂ, ਪੂਰਾ ਤਰਨਤਾਰਨ ਜ਼ਿਲ੍ਹਾ ਵੇਖ ਲਓ ਜੋ ਹਾਲਾਤ ਇਸ ਵਕਤ ਹੁੰਦੇ ਨੇ। ਆਏ ਦਿਨ ਫਰੋਤੀ ਦੇ ਵੀ ਦਿੰਦੇ ਨੇ ਲੋਕ ਕਿਉਂਕਿ ਡਰਦੇ ਨੇ, ਦੇ ਕੇ ਮਹੀਨੇ ਬਾਅਦ ਫਿਰ ਇੱਕ ਨੇ 30 ਲੱਖ ਦਿੱਤੀ, ਦੇ ਕੇ 2 ਕਰੋੜ ਰੁਪਈਆ ਤੋਂ ਮਹੀਨੇ ਬਾਅਦ ਦੂਜੇ ਗਰੁੱਪ ਨੇ ਮੰਗ ਲਿਆ। ਠੀਕ ਆ, ਕਿਸੇ ਨਾ ਕਿਸੇ ਨੂੰ ਉੱਠਣਾ ਪੈਣਾ। ਮੈਨੂੰ ਮੇਰੀ ਜਾਨ ਦੀ ਪਰਵਾਹ ਨਹੀਂ, ਕਿਉਂਕਿ ਜੇ ਜਾਨ ਦੀ ਪਰਵਾਹ ਹੁੰਦੀ ਤਾਂ ਮੈਂ ਵੀ ਪੈਸੇ ਦੇ ਦਿੰਦਾ ਇਹਨਾਂ ਨੂੰ। ਕੋਈ ਚੱਕਰ
ਅੱਜ ਹਲਕੇ ਦੇ ਪੂਰੇ ਲੋਕ ਪਹੁੰਚੇ ਨੇ, ਐਮਐਲਏ ਸਾਹਿਬ ਆਏ ਆ ਮੌਕੇ ਤੇ? ਐਮਐਲਏ ਸਾਹਿਬ ਨਹੀਂ ਆਏ ਹੋਏ?
ਆਏ ਆ ਜੀ, ਉਹ ਸਵੇਰ ਦੇ ਬੈਠੇ ਸੀ, ਇੱਥੋਂ ਹੋ ਕੇ ਜਾ ਚੁੱਕੇ ਨੇ।
ਕਿੱਥੇ ਆ?
ਅਟਾਰੀ ਤੋਂ ਕਿਸੇ ਹੋਰ ਨੂੰ ਵੀ ਫਰੋਤੀ ਮਿਲੀ ਆ ਦੋ ਤਿੰਨ ਜਣਾਂ ਨੂੰ?
ਦੇਖੋ ਜੀ, ਮੈਂ ਨਾਂ ਤੇ ਨਹੀਂ ਕਿਸੇ ਦਾ ਲੈ ਸਕਦਾ, ਸ਼ੁਰੂਆਤ ਹੋ ਚੁੱਕੀ ਆ, ਦੇ ਵੀ ਚੁੱਕੇ ਆ, ਨਾਂ ਨਹੀਂ ਮੈਂ ਲੈਣਾ ਉਹਨਾਂ ਦੀ, ਕਿਉਂਕਿ ਉਹਨਾਂ ਦੀ ਆਪਣੀ ਮਜਬੂਰੀ ਹੋਗੀ।
ਕਿੰਨੇ ਕ ਬੰਦਿਆਂ ਨੇ ਬਲਕਿ ਹੁਣ ਤੱਕ ਆ ਚੁੱਕੀਆਂ
ਬਹੁਤ
ਹੁਣ
ਧਮਕੀਆਂ?
ਭਾਜੀ ਬਹਿ ਤੋਂ 10 ਮਿੰਟ ਪਈ ਉੱਥੇ ਪਤਾ ਭਾਜੀ ਹੁਣੀ ਬਹਿਣ।
ਉਹ ਕੰਮ ਕਰਦੇ ਆਏ।
ਬਾਕੀ
ਭਾਈ, ਹੁਣ ਤੱਕ ਕਿੰਨੇ ਕ ਬੰਦਿਆਂ ਨੂੰ ਫਰੋਤੀ ਦੀ ਧਮਕੀਆਂ ਆ ਚੁੱਕੀਆਂ?
ਦੇਖੋ ਜੀ, ਧਮਕੀਆਂ ਅੰਦਰ ਅੰਦਰ ਤਾਂ ਕੋਈ ਬਾਹਰ ਕੱਢਦਾ ਨਹੀਂ, ਦੇਣ ਵਾਲਿਆਂ ਵੀ ਚੁੱਪ ਚਪੀਤੇ ਦੋ ਕੇ ਜਾਣੇ ਦਾ ਰੌਲਾ ਕੀ ਉਹਨਾਂ ਨੇ ਦੇ ਚੁੱਕੇ ਨੇ, ਪਰ ਮੈਂ ਨਹੀਂ।
ਪੁਲਿਸ ਵੱਲੋਂ ਕੋਈ ਸਿਕਿਉਰਿਟੀ ਮਿਲੀ ਆ?
ਬਿਲਕੁਲ ਜੀ ਮਿਲੀ ਹੋਈ ਆ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ?
ਦੇਖੋ, ਪੁਲਿਸ ਆਪਣੇ ਇਹੀ ਕਹਿ ਰਿਹਾ ਕਿ ਅਸੀਂ ਜਲਦੀ ਤੋਂ ਜਲਦੀ ਇਸ ਨੂੰ ਕਰਾਂਗਾ, ਔਰ ਅਸੀਂ ਸਿਰਫ ਅੱਜ ਕੋਈ ਧਰਨਾ ਨਹੀਂ, ਅੱਜ ਸਿਰਫ ਤੁਹਾਡੇ ਮੀਡੀਆ ਦੇ ਥਰੂ ਪ੍ਰਸ਼ਾਸਨ ਤੱਕ, ਆਪਣੇ ਸੀਐਮ ਤੱਕ ਆਵਾਜ਼ ਪਹੁੰਚਾਉਣੀ ਸੀ। ਸਿਆਸੀ ਨਹੀਂ ਹੁਣ ਮੈਂ ਕਿਸੇ ਪਾਰਟੀ ਦੇ ਨਾਲ ਇਸ ਵਕਤ ਨਹੀਂ, ਮੈਂ ਛੱਡ ਚੁੱਕਾ, ਮੈਂ ਸਿਆਸਤ ਨਹੀਂ, ਮੈਂ ਕਾਰੋਬਾਰੀ ਹਾਂ। ਔਰ ਜੇ ਇਸ ਤਰ੍ਹਾਂ ਹੀ ਹਾਲਾਤ ਰਹੇ, ਇੰਡਸਟਰੀ ਪਹਿਲਾਂ ਪੰਜਾਬ ਨੂੰ ਨਹੀਂ ਆ ਰਹੀ, ਤੇ ਜੇ ਨਿੱਕੇ ਮੋਟੇ ਵਪਾਰੀ ਇਸ ਵਕਤ ਸਾਡੇ ਵਰਗੇ ਜੇ ਉਹ ਵੀ ਸੇਫ ਨਹੀਂ, ਤੇ ਅਸੀਂ ਵੀ ਕਾਰੋਬਾਰ ਫਿਰ ਬੰਦ ਕਰ ਦਾਂਗੇ।
ਪਰ ਕੀ
ਦਾਲ ਫੁਲਕਾ ਤੇ ਮਹਾਰਾਜ ਨੇ ਦੇ ਹੀ ਜਾਣਾ,
ਆਮ ਆਦਮੀ ਪਾਰਟੀ ਤੋਂ ਤੁਸੀਂ ਵਰਕਰ ਜੇ, ਤੇ ਜੇ ਤੁਹਾਡੇ ਨਾਲ ਇਸ ਤਰ੍ਹਾਂ ਦੇ ਹਾਲਾਤ ਹੋਣ ਲੱਗ ਪਏ ਤੇ ਆਮ ਲੋਕਾਂ ਦਾ ਕੀ ਬਣੂਗਾ?
ਇਸੇ ਲਈ ਤੇ ਅਸੀਂ ਇਕੱਠੇ ਹੋਏ ਹਾਂ। ਮੈਨੂੰ ਤੇ ਪੁਲਿਸ ਪ੍ਰੋਟੈਕਸ਼ਨ ਮਿਲੀ ਹੁੰਦੀ ਮੈਂ ਗੱਲ ਨਾ ਕਰਦਾ, ਮੈਂ ਵੀ ਗਨਮੈਨ ਲੈ ਕੇ ਘੁੰਮੀ ਜਾਂਦਾ। ਗੱਲ ਉਹ ਨਹੀਂ, ਗੱਲ ਇੱਕ ਪੀੜ ਆ, ਪੀੜ ਆ ਵੀ ਜਿਹੜੇ ਲੋਕ ਬੋਲਣ ਨਹੀਂ ਡਰਦੇ ਦੇਈ ਜਾਂਦੇ। ਮੈਂ ਕਹਿੰਦਾ ਉਹਨਾਂ ਲਈ ਨਾਲ ਖੜੇ ਆ ਅਸੀਂ, ਮਰਨਾ ਹੈ। ਜੇ ਮੇਰੀ ਗੈਂਗਸਟਰਾਂ ਦੇ ਹੱਥੋਂ ਮੌਤ ਲਿਖੀ ਆ, ਮੈਨੂੰ ਡਰ ਨਹੀਂ ਹੋਣਾ। ਔਰ ਇਹ ਵੀ ਕਹਿੰਦੇ ਤੇਰਾ ਪੁੱਤ ਮਾਰਨਾ। ਬਸ ਇੱਕ ਫਰਿਆਦ ਗੈਂਗਸਟਰਾਂ ਨੂੰ ਜ਼ਰੂਰ ਕਹੂੰਗਾ, ਅਣਖੀ ਰਿਓ, ਮਾਰਿਓ ਜ਼ਰੂਰ, ਪਰ ਪਹਿਲਾਂ ਮੈਨੂੰ ਮਾਰਿਓ, ਉਸ ਤੋਂ ਬਾਅਦ ਮੇਰਾ ਪੁੱਤ ਮਾਰਿਓ। ਜਦੋਂ ਮੇਰਾ ਪੁੱਤ ਮੇਰਾ ਸੰਸਕਾਰ ਕਰ ਦੂਗਾ, ਬੇਸ਼ੱਕ ਮਾਰ ਦਿਓ। ਮੈਨੂੰ ਇਹੋ ਜਿਹਾ ਪਿਓ ਨਾ ਬਣਾਇਓ, ਇਹੋ ਜਿਹਾ ਕਿ ਮੇਰੀ ਆਤਮਾ ਇੱਥੇ ਭਟਕਦੀ ਰਹੇ ਤੇ ਮੈਂ ਆਪਣੇ ਹੱਥੀਂ ਆਪਣੇ ਪੁੱਤ ਨੂੰ ਸਾੜਾਂ, ਜਿਹੜਾ 11 ਸਾਲਾਂ ਬਾਅਦ ਦਿੱਤਾ। ਇਹ ਮੈਂ ਗੈਂਗਸਟਰਾਂ ਤੋਂ ਮੰਗ ਕਰਦਾ, ਕਿਉਂਕਿ ਪ੍ਰਸ਼ਾਸਨ ਨੂੰ ਵੱਡੇ ਗੈਂਗਸਟਰ ਨੇ। ਆਹ ਹਾਲਾਤ ਹੋਇਆ। ਡਰ ਨਹੀਂ, ਡਰਦਾ ਨਹੀਂ, ਡਰ ਨਾਂ ਦੀ ਚੀਜ਼ ਮੇਰੇ ਵਿੱਚ ਨਹੀਂ ਹੈਗੀ। ਜੇ ਡਰਦਾ ਹੁੰਦਾ ਤਾਂ ਪੈਸੇ ਦੇ ਕੇ ਬਹਿ ਜਾਂਦਾ, ਪਰ ਨਹੀਂ, ਡਟ ਗਿਆ ਔਰ ਡਟਾਂਗਾ।
ਠੀਕ ਹੈ।
ਔਰ ਜੇ ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਹੈ, ਮੇਰੇ ਪਰਿਵਾਰ ਨੂੰ ਕੁਝ ਹੁੰਦਾ, ਮੇਰਾ ਬੱਚਾ ਮੈਂ ਸਕੂਲ ਵੀ ਭੇਜਣਾ, ਮੈਂ ਡਰਾ ਕੇ ਨਹੀਂ ਰੱਖਣਾ, ਮੈਂ ਸਕੂਲ ਵੀ ਭੇਜਣਾ ਔਰ ਮੈਂ ਪ੍ਰਾਈਵੇਟ ਸਿਕਿਉਰਿਟੀ ਵੀ ਆਪਣੀ ਰੱਖੀ ਹੋਈ ਹੈ, ਮੈਂ ਸਕੂਲ ਵੀ ਭੇਜਣਾ। ਰਾਹ 'ਚ ਮੇਰੇ ਪਰਿਵਾਰ ਨੂੰ ਕੋਈ ਮਾਰ ਦਿੰਦਾ ਹੈ, ਔਰ ਮੈਂ ਸੀਐਮ ਤੱਕ ਤੁਹਾਡੇ ਮੀਡੀਆ 'ਚ ਆਵਾਜ਼ ਪਹੁੰਚਾ ਦਿੱਤੀ ਹੈ। ਕੱਲ ਨੂੰ ਇਹ ਨਾ ਕਿਹੋ ਵੀ ਕਿਸੇ ਨੂੰ ਪਤਾ ਨਹੀਂ ਲੱਗਿਆ, ਦੱਸਿਆ ਨਹੀਂ, ਦੱਸ ਚੁੱਕਾ ਅੱਜ ਤੋਂ।